ਸਤਿਗੁਰ ਦੀ ਬਾਣੀ ਪੜ੍ਹ ਕੇ ਅਸੀਂ ਸਚਿਆਰ ਨਹੀਂ ਬਣ ਪਾਏ ਅਜੇ ਤੱਕ, ਸਚਿਆਰ ਨਹੀਂ ਬਣ ਪਾਏ। ਮੈਂ ਵੀ ਸੰਗਤ ਕਰਦਾ ਹਾਂ ਮਹਾਂਪੁਰਖਾਂ ਦੀ, ਮੈਂ ਬਚਪਨ ਤੋਂ ਹੀ ਸੰਗਤ ਹੀ ਕਰ ਰਿਹਾ ਮਹਾਂਪੁਰਖਾਂ ਦੀ, ਹੁਣ ਵੀ ਸੰਗਤ ਕਰਦਾ। ਬਹੁਤ ਕੁਝ ਮਹਾਂਪੁਰਖਾਂ ਨੂੰ ਮਿਲ ਕੇ ਪ੍ਰਾਪਤੀ ਹੋਈ, ਗੁਰੂ ਨਾਲ ਜੋੜ ਗਏ, ਉਹ ਜਾਂਦੇ ਜਾਂਦੇ ਬਾਂਹ ਫੜਾ ਗਏ। ਔਰ ਸਾਨੂੰ ਜੁੜਨਾ ਚਾਹੀਦਾ, ਸਾਨੂੰ ਕਲਗੀਧਰ ਪਾਤਸ਼ਾਹ ਵੀ ਜੋੜ ਗਏ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ। ਮੇਰਾ ਵਿਸ਼ਾ ਨਹੀਂ ਸੀ, ਮੈਂ ਹੁਣ ਚੱਲ ਦੂਜੇ ਪਾਸੇ ਜਾ ਰਿਹਾ, ਪਰ ਅਸੀਂ ਨਹੀਂ ਜੁੜ ਪਾਏ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਅਜੇ ਵੀ ਅਸੀਂ ਸਰੀਰਾਂ ਨਾਲ ਹੀ ਜੁੜੇ ਹੋਏ ਹਾਂ। ਮੈਂ ਜ਼ਿਕਰ ਕਰ ਰਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਜ਼ਿਆਦਾ ਅਸੀਂ ਪੁਜਾਰੀਆਂ ਦੀ ਪੂਜਾ ਜ਼ਿਆਦਾ ਕਰਦੇ ਹਾਂ। ਗੁੱਸਾ ਨਾ ਕਰਿਓ ਭਾਈ, ਪੁਜਾਰੀਆਂ ਦੀ ਪੂਜਾ ਜ਼ਿਆਦਾ ਹੈ, ਅਜੇ ਵੀ ਪੁਜਾਰੀਆਂ ਦੀ ਪੂਜਾ ਜ਼ਿਆਦਾ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਨਹੀਂ ਹੈ। ਜੋ ਪੁਜਾਰੀਆਂ ਨੇ ਕਹਿਣਾ, ਅਸੀਂ ਬਚਨ ਕਮਾਣਾ ਉਹਨਾਂ ਦਾ ਹੀ ਹੈ, ਗੁਰੂ ਗ੍ਰੰਥ ਸਾਹਿਬ ਦਾ ਬਚਨ ਨਹੀਂ ਕਮਾਣਾ ਆਪਾਂ ਨੇ। ਜੋ ਗੁਰ ਕਹੈ ਸੋ ਕਾਰ ਕਮਾਏ, ਕੌਣ ਕਮਾਉਂਦਾ ਹੈ? ਗੁਰੂ ਦੇ ਬਚਨ ਕੌਣ ਕਮਾਉਂਦਾ ਹੈ? ਅਸੀਂ ਇੱਕ ਛਿਨ ਲਾਉਂਦੇ ਹਾਂ, ਮੱਥਾ ਟੇਕਦੇ ਹਾਂ ਤੇ ਇੱਕ ਛਿਨ ਲਾਉਂਦੇ ਹਾਂ ਸਤਿਗੁਰੂ ਜੀ ਦੇ ਕੋਲ। ਇਹ ਵੀ ਹੁਣ ਅਸੀਂ ਬੈਠੇ ਤੇ ਮਜਬੂਰੀ ਕਰਕੇ ਹੀ ਹੈ, ਮਜਬੂਰੀ ਕਰਕੇ ਬੈਠੇ ਹਾਂ। ਕੋਈ ਸਾਨੂੰ ਕੋਈ ਚਾਅ ਨਹੀਂ ਹੈ, ਕੋਈ ਗੁਰੂ ਸਾਹਿਬ ਬੈਠੇ ਨੇ ਅਸੀਂ ਬਹਿਣਾ ਹੈ, ਇਹ ਸਾਨੂੰ ਕੋਈ ਚਾਅ ਨਹੀਂ ਹੈ। ਅਸੀਂ ਕਹੀਏ ਵੀ ਬੜੀ ਅਸੀਂ ਖੁਸ਼ੀ 'ਚ ਬੈਠੇ ਹਾਂ ਸਤਿਗੁਰੂ ਜੀ ਚਰਨਾਂ 'ਚ, ਸਾਨੂੰ ਬੜਾ ਸੋਹਣਾ ਮੌਕਾ ਮਿਲਿਆ ਸਾਨੂੰ ਕਲਯੁਗ ਵਿੱਚ। ਸਮਾਂ ਹੀ ਨਹੀਂ ਮਿਲਦਾ, ਪਹਿਲਾਂ ਸਮਾਂ ਹੀ ਨਹੀਂ ਹੈ ਸਾਡੇ ਕੋਲ, ਗੁਰੂ ਕੋਲ ਬੈਠਣ ਦਾ ਸਮਾਂ ਹੀ ਨਹੀਂ ਹੈ ਸਾਡੇ ਕੋਲ। ਅਸੀਂ ਨਹੀਂ ਬਹਿੰਦੇ। ਹੁਣੇ ਭੋਗ ਪੈ ਜੇ, ਗੁਰੂ ਸਾਹਿਬ ਇਕੱਲੇ ਰਹਿਣਗੇ ਇੱਥੇ ਹੁਣ ਸਾਰਾ ਹਾਲ ਦੇ ਵਿੱਚ, ਇਹ ਕਮਰੇ 'ਚ ਰੂਮ 'ਚ ਚਲੇ ਜਾਣਗੇ। ਮਹਾਰਾਜ ਨੂੰ ਮੱਥਾ ਟੇਕੋ ਬਾਈ। ਗੁਰੂ ਦੀ ਕਮਾਈ ਕਰਨੀ, ਹਰ ਗੁਰਸਿੱਖ ਨੂੰ ਗੁਰੂ ਦੀ ਕਮਾਈ ਕਰਨੀ। ਜੇ ਕੁਝ ਲੈਣਾ ਹੈ ਨਾ ਤੇ ਗੁਰੂ ਕੋਲ ਲੈਣਾ ਹੈ। ਮੈਂ ਅੱਜ ਸਵੇਰੇ ਵੀ ਜ਼ਿਕਰ ਕਰ ਰਿਹਾ ਸੀ, ਅਸੀਂ ਗੁਰੂ ਨੂੰ ਖੁਸ਼ ਕਰਨ ਵਾਸਤੇ ਬਹੁਤ ਸਮਾਂ ਲਗਾਉਂਦੇ ਹਾਂ, ਸਵੇਰੇ ਬਹੁਤ ਸਮਾਂ ਲਗਾਉਂਦੇ ਹਾਂ। ਬਹੁਤ ਗੁਰਸਿੱਖ ਨੇ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਸਿਮਰਨ ਕਰਦੇ ਨੇ, ਫਿਰ ਸਾਧਨਾ ਵੀ ਕਰਦੇ ਨੇ, ਸਿਮਰਨ ਵੀ ਕਰਦੇ ਨੇ, ਜਿਨ੍ਹਾਂ ਨੂੰ ਚਾਅ ਆ ਗਿਆ ਭੈ।
ਚਾਅ ਬਣ ਗਿਆ, ਗੁਰੂ ਨੂੰ ਮਿਲਣ ਦੀ ਚਾਹ ਹੋ ਗਈ ਹੈ। ਤੇ ਅਸੀਂ ਬਹੁਤ ਸਮਾਂ 2.5 ਘੰਟੇ, 3 ਘੰਟੇ ਸਿਮਰਨ ਕਰਦੇ ਹਾਂ, ਸਤਿਗੁਰੂ ਜੀ ਨੂੰ ਰਿਝਾਉਂਦੇ ਹਾਂ, ਖੁਸ਼ ਕਰਦੇ ਹਾਂ ਆਪਾਂ ਸਤਿਗੁਰੂ ਜੀ ਨੂੰ। ਪਰ ਜਦੋਂ ਉੱਠ ਕੇ ਬਾਹਰ ਆਉਂਦੇ ਹਾਂ ਤੇ ਸੰਗਤ ਪੈਰਾਂ ਨੂੰ ਪੈ ਜਾਂਦੀ ਹੈ। ਸੰਗਤ ਪੈਰਾਂ ਨੂੰ ਪੈ ਜਾਂਦੀ, ਗੁਰੂ ਦੇ ਨਹੀਂ, ਪੁਜਾਰੀਆਂ ਦੇ ਪੈਰਾਂ ਨੂੰ ਪੈਂਦੀ ਹੈ। ਪਰ ਸੰਗਤ ਨੇ ਕਦੀ ਨਹੀਂ ਪੁੱਛਿਆ ਕਿ ਬਾਬਾ ਜੀ, ਜਿਨ੍ਹਾਂ ਦੇ ਚਰਨਾਂ 'ਚ 2.5 ਘੰਟੇ ਲਾਏ, ਤੁਸੀਂ ਰਿਝਾਏ, ਉਹਨੂੰ ਖੁਸ਼ ਕਰ ਰਹੇ ਹੋ, ਗੁਰੂ ਤੁਹਾਡੇ ਤੇ ਖੁਸ਼ ਹੋ ਗਿਆ? ਹੋ ਗਿਆ ਗੁਰੂ ਖੁਸ਼ ਤੁਹਾਡੇ ਤੇ? ਤੁਸੀਂ 2.5 ਘੰਟੇ ਸਿਮਰਨ ਕਰਦੇ ਹੋ, ਭਜਨ ਕਰਦੇ ਹੋ, 2.5 ਘੰਟੇ, 3 ਘੰਟੇ ਤੁਸੀਂ ਇੱਥੇ ਬੈਠੇ ਹੋ, ਗੁਰੂ ਖੁਸ਼ ਹੋ ਗਿਆ ਤੁਹਾਡੇ ਬੈਠਣ ਨਾਲ? ਤੁਹਾਡੀਆਂ ਅਗਰਬੱਤੀਆਂ ਨਾਲ ਖੁਸ਼ ਹੋ ਗਿਆ ਗੁਰੂ ਤੁਹਾਡਾ? ਦਮੜੇ ਰੱਖਣ ਨਾਲ, ਮੱਥਾ ਟੇਕਣ ਨਾਲ ਗੁਰੂ ਖੁਸ਼ ਹੋ ਗਿਆ ਤੁਹਾਡਾ? ਇਹ ਤੁਹਾਡਾ ਮਨ ਦੱਸੂਗਾ ਤੁਹਾਡਾ, ਗੁਰੂ ਖੁਸ਼ ਹੋਇਆ ਕਿ ਨਹੀਂ। ਗੁਰੂ ਬਾਅਦ ਦੀ ਗੱਲ ਹੈ, ਤੁਹਾਡਾ ਮਨ ਦੱਸੇਗਾ। ਜਦੋਂ ਤੁਹਾਡਾ ਮਨ ਬਣ ਜਾਏ, ਗੁਰੂ ਦੇ ਨਾਲ ਪਿਆਰ ਪੈ ਜਾਏਗਾ ਨਾ, ਫਿਰ ਪਤਾ ਲੱਗੂਗਾ ਗੁਰੂ ਨਾਲ ਪਿਆਰ ਪੈ ਗਿਆ। ਗੁਰੂ ਨਾਲ ਪਿਆਰ ਨਹੀਂ ਪਿਆ ਅਜੇ ਤੱਕ। ਗੁਰੂ ਕਲਗੀਧਰ ਪਾਤਸ਼ਾਹ ਦੇ ਜਿਹੜੇ ਬਚਨ ਸੀ ਨਾ, ਕਮਾਣੇ ਸੀ ਜਿਹੜੇ, ਉਹ ਅਸੀਂ ਨਹੀਂ ਕਮਾ ਪਾਏ। ਬੁੱਢੇ ਹੋ ਗਏ ਹੁਣ ਤਾਂ। ਪੁਜਾਰੀਆਂ ਨੂੰ ਖੁਸ਼ ਕਰਨ ਲੱਗ ਗਏ ਆ, ਸਰੀਰਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਹ ਜੀਵਨ ਬਾਰ-ਬਾਰ ਨਹੀਂ ਮਿਲਣਾ। ਤੇ ਜੀਵਨ ਨਹੀਂ ਮਿਲਣਾ ਤੇ ਫਿਰ ਗੁਰੂ ਵੀ ਨਹੀਂ ਮਿਲਣਾ ਏ। ਤੇ ਜੀਵਨ ਨਹੀਂ ਮਿਲਣਾ ਤੇ ਫਿਰ ਇਹ ਗੁਰੂ ਵੀ ਨਹੀਂ ਮਿਲਣਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਸਾਹਿਬ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰਯਾ ਕਰੋ, ਪਿਆਰ ਕਰਯਾ ਕਰੋ ਔਰ ਨਿਮਰਤਾ ਸਹਿਤ ਹਉਮੈ ਛੱਡ ਕੇ, ਆਪਣੀ ਹਉਮੈ ਛੱਡ ਕੇ। ਮੈਂ ਬਸ ਜ਼ਿਆਦਾ ਨਹੀਂ ਕਵਾਂਗਾ। ਕੁਝ ਗੱਲਾਂ ਮੈਨੂੰ ਹਮੇਸ਼ਾ, ਮੈਨੂੰ ਇੱਕ ਰੋਸ ਵੀ ਹੈ ਇਸ ਸਥਾਨ ਤੇ, ਇਸ ਪਿੰਡ ਨਾਲ ਰੋਸ ਵੀ ਹੈ ਕਿ ਮੈਨੂੰ ਜਿਹਨੂੰ ਸਮਝਣਾ ਹੈ, ਮੈਂ ਜਿੱਥੇ ਬੋਲ ਗਿਆ ਨਾ, ਸਮਝ ਗਏ ਵੀ ਹੋਵੋਗੇ ਤੁਸੀਂ ਲੋਕ। ਪਿੰਡ ਨਹੀਂ ਇਕੱਠਾ ਹੁੰਦਾ, ਇਹ ਪਿੰਡ ਦਾ ਕੰਮ ਹੈ। ਇਹ ਜਿਹੜਾ ਤੁਸੀਂ ਕੰਮ ਮਿੱਥਿਆ ਹੈ ਨਾ, ਜਿਹੜਾ ਆਪ ਜੀ ਨੇ ਅਖੰਡ ਪਾਠ ਸਾਹਿਬ ਜੀ ਦਾ, ਸੰਗਤ ਕਰਨ ਦਾ, ਇਹ ਸਾਰੇ ਨਗਰ ਦਾ ਕੰਮ ਹੈ। ਪਰ ਕਈਆਂ ਦੇ ਮਨ ਦੇ ਵਿੱਚ ਕੂੜ ਗਿਆ ਹੀ ਨਹੀਂ ਅਜੇ ਤੱਕ। ਉਹਨਾਂ ਨੂੰ ਅੰਦਰ ਦਾ ਗੁਰਦੁਆਰਾ ਤੇ ਬਾਹਰ ਦਾ